ਮੁੰਡਾ ਜਲੰਧਰ ਤੋਂ ਮੋਹਾਲੀ ਦੀ ਟਿਕਟ ਲੈਂਦਾ, ਬੱਸ ਤੇ ਚੜ੍ਹਦਾ। ਉਹਦੇ ਬੈਗ ਦੇ ਵਿੱਚ ਬੱਤੀ ਬੋਰ ਦਾ ਰਿਵਾਲਵਰ, ਸੋਲਾਂ ਲਾਈਵ ਕਾਰਟ੍ਰਿਜਸ, ਮਤਲਬ ਸੋਲਾਂ ਜ਼ਿੰਦਾ ਕਾਰਤੂਸ ਹੁੰਦੇ ਹੈਗੇ ਆ, ਔਰ ਇਹ ਲਾਇਸੈਂਸੀ ਹਥਿਆਰ ਹੁੰਦਾ। ਮੁੰਡਾ ਜਦੋਂ ਬੱਸ ਦੇ ਵਿੱਚ ਬੈਠਦਾ ਹੈਗਾ, ਉਹਨੂੰ ਸਿਰ ਪੀੜ ਹੋ ਰਹੀ ਹੁੰਦੀ ਹੈ, ਹੈਡੇਕ ਹੋ ਰਿਹਾ ਹੁੰਦਾ। ਉਹ ਕੰਡਕਟਰ ਕੋਲੋਂ ਵੀ ਪੁੱਛਦਾ ਕਿ ਯਾਰ ਤੇਰੇ ਕੋਲ ਕੋਈ ਜੇ ਦਵਾਈ ਹੈਗੀ ਹੈ, ਕੋਈ ਗੋਲੀ ਹੈਗੀ ਤਾਂ ਮੈਨੂੰ ਦੇ ਦੇ, ਮੇਰਾ ਸਿਰ ਬਹੁਤ ਪੀੜ ਕਰਦਾ ਪਿਆ। ਉਹ ਮੁੰਡਾ ਜਿਹੜਾ ਹੁੰਦਾ, ਉਹਨੂੰ ਅੱਗੋਂ ਦੀ ਕੰਡਕਟਰ ਕਹਿੰਦਾ ਕਿ ਨਹੀਂ ਯਾਰ, ਸਾਡੇ ਕੋਲ ਦਵਾਈ ਤਾਂ ਨਹੀਂ ਹੈਗੀ ਆ, ਤੂੰ ਪਿੱਛੇ ਬੈਠ ਕੇ ਨਾ ਆਰਾਮ ਕਰ ਲੈ, ਸੋ ਜਾ। ਉਹ ਮੁੰਡੇ ਦੀ ਅੱਖ ਲੱਗ ਜਾਂਦੀ ਹੈ, ਉਹਨੂੰ ਨੀਂਦ ਆ ਜਾਂਦੀ ਹੈ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਜਲੰਧਰ ਤੋਂ ਜਦੋਂ ਉਹ ਚੜ੍ਹਿਆ, ਉਹਨੇ ਟਿਕਟ ਮੋਹਾਲੀ ਦੀ ਲਿੱਤੀ ਸੀਗੀ, ਉਹ ਵਿਚਾਰੇ ਦੀ ਅੱਖ ਲੱਗ ਗਈ। ਬੱਸ ਜਿਹੜੀ ਹੈਗੀ ਹੈ ਉਹ ਚੰਡੀਗੜ੍ਹ ਐਂਟਰ ਕਰ ਜਾਂਦੀ ਹੈ, ਲੇਕਿਨ ਉਹ ਚੰਡੀਗੜ੍ਹ ਜਦੋਂ ਐਂਟਰ ਹੁੰਦਾ ਤੇ ਇੱਕ ਨਾਕੇ ਤੇ ਬੱਸ ਨੂੰ ਰੋਕਿਆ ਜਾਂਦਾ। ਪੁਲਿਸ ਵਾਲੇ ਇਹ ਕਹਿੰਦੇ ਨੇ ਕਿ ਜੀ ਜਦੋਂ ਅਸੀਂ ਨਾਕੇ ਤੇ ਬੱਸ ਰੋਕੀ ਤਾਂ ਇਹ ਮੁੰਡਾ ਬੱਸ ਤੋਂ ਥੱਲੇ ਉਤਰਨ ਲੱਗਾ, ਜਿਹਦੇ ਨਾਲ ਸਾਨੂੰ ਸ਼ੱਕ ਪੈਦਾ ਹੋਇਆ ਕਿ ਇਹ ਥੱਲੇ ਕਿਉਂ ਉਤਰ ਰਿਹਾ। ਅਸੀਂ ਇਹਦੀ ਤਲਾਸ਼ੀ ਲਿੱਤੀ, ਇਹਦੇ ਕੋਲੋਂ ਬੱਤੀ ਬੋਰ ਦਾ ਲਾਇਸੈਂਸੀ ਰਿਵਾਲਵਰ ਔਰ ਸੋਲਾਂ ਲਾਈਵ ਕਾਰਟ੍ਰਿਜਸ ਮਿਲੇ। ਮੁੰਡੇ ਦੀ ਇਹ ਗਲਤੀ ਹੋ ਗਈ ਕਿ ਉਹਦੇ ਕੋਲ ਜਦੋਂ ਹਥਿਆਰ ਉਹਨੇ ਕੈਰੀ ਕੀਤਾ ਹੋਇਆ ਸੀਗਾ, ਉਹਦੀ ਅੱਖ ਲੱਗ ਗਈ, ਚੰਡੀਗੜ੍ਹ ਬੱਸ ਐਂਟਰ ਹੋ ਗਈ। ਲੇਕਿਨ ਕੀ ਐਡਾ ਵੱਡਾ ਗੁਨਾਹ ਸੀਗਾ ਕਿ ਉਹਨੂੰ ਤਿੰਨ ਸਾਲ ਦੀ ਸਜ਼ਾ ਦਿਵਾਉਣ ਦੇ ਲਈ ਪੁਲਿਸ ਇੰਨੀ ਕਾਹਲੀ 'ਚ ਸੀਗੀ? ਉਹ ਪੀ ਐਚ ਡੀ ਕਰਦਾ ਪਿਆ ਹੈਗਾ, ਉਹਨੂੰ ਤੁਸੀਂ ਚੁੱਕ ਕੇ ਬਸ ਇੰਨੀ ਕੁ ਜਿਹੀ ਗਲਤੀ ਕਿ ਬੱਸ ਜਿਹੜੀ ਹੈਗੀ ਉਹ ਚੰਡੀਗੜ੍ਹ ਐਂਟਰ ਕਰ ਗਈ, ਤੁਸੀਂ ਸੌ ਮੀਟਰ ਦੀ ਦੂਰੀ ਤੇ ਭੱਜ ਕੇ ਜਾ ਕੇ ਨਾਕਾ ਲਾ ਲਿਆ ਕਿ ਬੱਸ ਹੈਗੀ ਰੋਕਾਂਗੇ, ਪਰਚਾ ਦਾਂਗੇ, ਚਲੋ ਜੀ। ਜੱਜ ਸਾਹਿਬ ਦੇ ਸਾਹਮਣੇ ਜਦੋਂ ਕਈ ਇਹੋ ਜਿਹੇ ਕੇਸਿਸ ਹੈਗੇ ਨੇ, ਜਦੋਂ ਜੱਜ ਸਾਹਿਬ ਦੇ ਸਾਹਮਣੇ ਐਫ ਆਈ ਆਰ the copy ਰੱਖਦੇ ਨਾ ਪੁਲਿਸ ਵਾਲੇ, ਜੱਜ ਸਾਹਿਬ ਪਹਿਲਾਂ ਤਾਂ ਇਹਨਾਂ ਦੀ ਬੇਇੱਜ਼ਤੀ ਕਰਦੇ ਆ ਚੰਗੀ ਤਰ੍ਹਾਂ, ਇਹਨਾਂ ਦੀ ਪੰਜਾਬੀ ਕਹਿੰਦੇ ਲਾਹ ਪਾ ਕਰਨਾ, ਉਹ ਕਰਦੇ ਨੇ ਕਿ ਤੁਸੀਂ ਆਹ ਪਰਚਾ ਦਿੱਤਾ, ਕੀ ਕੀਤਾ ਤੁਸੀਂ ਇਹ। ਉਸ ਤੋਂ ਬਾਅਦ ਇਹਨਾਂ ਨੂੰ ਭਜਾ ਦਿੰਦੇ ਆ, ਔਰ ਉਸ ਤੋਂ ਬਾਅਦ ਕਈਆਂ ਦੇ ਉੱਤੇ ਕਾਰਵਾਈ ਵੀ ਕਰ ਦਿੰਦੇ ਕਿ ਤੁਹਾਡੀ ਇੰਨੀ ਜੁਰਤ ਕਿ ਤੁਸੀਂ ਪੁਲਿਸ ਮੁਲਾਜ਼ਮ ਹੋ ਕੇ ਇਹੋ ਜਿਹੀ ਘਿਨਾਉਣੀ ਹਰਕਤਾਂ ਕਰਦੇ ਫਿਰਦੇ ਹੋ।
ਜਲੰਧਰ ਤੋਂ ਮੋਹਾਲੀ ਤੱਕ ਦਾ ਇੱਕ ਨੌਜਵਾਨ ਸਫ਼ਰ ਕਰ ਰਿਹਾ ਹੁੰਦਾ ਤੇ ਸਫ਼ਰ ਦੌਰਾਨ ਉਹ ਬੱਸ ਦੇ ਵਿੱਚ ਸੌਂ ਜਾਂਦਾ। ਉਹਨੇ ਟਿਕਟ ਜਿਹੜੀ ਜਲੰਧਰ ਤੋਂ ਮੋਹਾਲੀ ਤੱਕ ਦੀ ਲਈ ਹੁੰਦੀ ਹੈ ਤੇ ਉਹ ਬੱਸ ਦੇ ਵਿੱਚ ਸਫ਼ਰ ਦੌਰਾਨ ਸੌਂ ਜਾਂਦਾ। ਉਹਨੂੰ ਕਦੋਂ ਪਤਾ ਵੀ ਨਹੀਂ ਲੱਗਦਾ ਕਿ ਚੰਡੀਗੜ੍ਹ ਕਦੋਂ ਐਂਟਰ ਹੋ ਗਿਆ। ਜਦੋਂ ਹੀ ਐਂਟਰ ਹੁੰਦਾ ਤਾਂ ਚੰਡੀਗੜ੍ਹ ਪੁਲਿਸ ਜਿਹੜੀ ਆ ਉਹਨੂੰ ਪਤਾ ਨਹੀਂ ਕੀ ਸੁਪਨਾ ਆਉਂਦਾ, ਕੀ ਉਹਨਾਂ ਨੂੰ ਭਿਣਕ ਲੱਗਦੀ ਹੈ, ਉਸ ਨੌਜਵਾਨ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਉਹਦੇ ਕੋਲੋਂ ਇੱਕ ਬੱਤੀ ਬੋਰ ਦਾ ਅਸਲਾ ਬਰਾਮਦ ਕੀਤਾ ਜਾਂਦਾ ਤੇ ਉਸ ਦੇ ਕਾਫੀ ਜਿਹੜੇ ਉਹਦੇ ਉੱਤੇ ਆਰਮਜ਼ ਐਕਟ ਦੀਆਂ ਧਾਰਾਵਾਂ ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਸੁੱਟਿਆ ਗਿਆ। ਇਸ ਉੱਤੇ ਚਰਚਾ ਕਰਾਂਗੇ, ਕੇਸ ਕੀ ਸੀਗਾ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਉਸ ਨੌਜਵਾਨ ਦੇ ਉੱਤੇ ਜਿਸ ਤਰੀਕੇ ਨਾਲ ਐਲੀਗੇਸ਼ਨ ਲਾ ਕੇ ਉਹਨੂੰ ਸਿੱਟਿਆ ਗਿਆ, ਉਹ ਪੀ ਐਚ ਡੀ ਦਾ ਸਟੂਡੈਂਟ ਸੀਗਾ। ਸਾਡੇ ਨਾਲ ਲੰਕੇਸ਼ ਤ੍ਰਿਖਾ ਨੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਲੰਕੇਸ਼, ਇਹ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਇੱਕ ਨੌਜਵਾਨ ਨੂੰ ਚੰਡੀਗੜ੍ਹ ਪੁਲਿਸ ਨੇ ਕਹਿੰਦੇ ਬੜੀ ਫੁਰਤੀ ਨਾਲ ਗ੍ਰਿਫਤਾਰ ਕੀਤਾ, ਇਹ ਮਸਲਾ ਕੀ ਸੀਗਾ? ਜੇ ਨੌਜਵਾਨ ਉੱਧਰ ਨੂੰ ਗਿਆ ਚੰਡੀਗੜ੍ਹ ਵਾਲੇ ਪਾਸੇ ਨੂੰ, ਕੀ ਮਨਸ਼ਾ ਸੀਗੀ? ਕੋਈ ਕ੍ਰਿਮੀਨਲ ਬੈਕਗ੍ਰਾਉਂਡ ਸੀਗਾ, ਕੋਈ ਕ੍ਰਾਈਮ ਕਰਕੇ ਆਇਆ ਸੀਗਾ, ਉਹਨੂੰ ਗ੍ਰਿਫਤਾਰ ਕਰ ਲਿਆ?
ਜਗਸੀਰ, ਜਦੋਂ ਬਾਬਾ ਨਜਮੀ ਇਹ ਕਹਿੰਦੇ ਨੇ ਨਾ ਕਿ ਵੀ ਗੰਦੇ ਆਂਡੇ ਇੱਧਰ ਵੀ ਨੇ ਉੱਧਰ ਵੀ, ਕੁਝ ਮੁਸ਼ਟੰਡੇ ਇੱਧਰ ਵੀ ਨੇ ਉੱਧਰ ਵੀ, ਤੇ ਐਂ ਲੱਗਦਾ ਹੈਗਾ ਕਿ ਕਿਤੇ ਬਾਬਾ ਨਜਮੀ ਪੁਲਿਸ ਮੁਲਾਜ਼ਮਾਂ ਦੇ ਉੱਤੇ ਤਾਂ ਨਹੀਂ ਇਹ ਸ਼ਾਇਰੀ ਲਿਖਦੇ ਪਏ, ਕਿਉਂਕਿ ਸਾਰੀ ਫੋਰਸ ਨਹੀਂ ਲੇਕਿਨ ਪੁਲਿਸ ਦੇ ਕਈ ਮੁਲਾਜ਼ਮ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਇਹ ਗੰਦੀ ਆਦਤ ਪੈ ਜਾਂਦੀ ਹੈ ਕਿ ਉਹਨਾਂ ਨੇ ਥੂ ਥੂ ਕਿਵੇਂ ਕਰਵਾਉਣੀ ਹੈ। ਹੁਣ ਜਿਹੜਾ ਇਹ ਕੇਸ ਅਸੀਂ ਡਿਸਕਸ ਕਰਦੇ ਪਏ ਹਾਂ, ਲੋਕਾਂ ਨੂੰ ਦੱਸਦੇ ਪਏ ਹਾਂ, ਇਹ ਅੰਮ੍ਰਿਤਪਾਲ ਸਿੰਘ ਦਾ ਕੇਸ ਹੈਗਾ। ਮੁੰਡਾ ਜਲੰਧਰ ਤੋਂ ਮੋਹਾਲੀ ਦੀ ਟਿਕਟ ਲੈਂਦਾ, ਬੱਸ ਤੇ ਚੜ੍ਹਦਾ, ਉਹਦੇ ਬੈਗ ਦੇ ਵਿੱਚ ਬੱਤੀ ਬੋਰ ਦਾ ਰਿਵਾਲਵਰ, ਸੋਲਾਂ ਲਾਈਵ ਕਾਰਟ੍ਰਿਜਸ, ਮਤਲਬ ਸੋਲਾਂ ਜ਼ਿੰਦਾ ਕਾਰਤੂਸ ਹੁੰਦੇ ਹੈਗੇ ਆ, ਔਰ ਇਹ ਲਾਇਸੈਂਸੀ ਹਥਿਆਰ ਹੁੰਦਾ। ਮੁੰਡਾ ਜਦੋਂ ਬੱਸ ਦੇ ਵਿੱਚ ਬੈਠਦਾ ਹੈਗਾ, ਉਹਨੂੰ ਸਿਰ ਪੀੜ ਹੋ ਰਹੀ ਹੁੰਦੀ ਹੈ, ਹੈਡੇਕ ਹੋ ਰਿਹਾ ਹੁੰਦਾ। ਉਹ ਕੰਡਕਟਰ ਕੋਲੋਂ ਵੀ ਪੁੱਛਦਾ ਕਿ ਯਾਰ ਤੇਰੇ ਕੋਲ ਕੋਈ ਜੇ ਦਵਾਈ ਹੈਗੀ ਹੈ, ਕੋਈ ਗੋਲੀ ਹੈਗੀ ਤਾਂ ਮੈਨੂੰ ਦੇ ਦੇ, ਮੇਰਾ ਸਿਰ ਬਹੁਤ ਪੀੜ ਕਰਦਾ ਪਿਆ। ਜੋ ਕਿ ਕੰਡਕਟਰ ਨੇ ਬਿਆਨ ਆਪਣੇ ਦਰਜ ਕਰਵਾਏ ਆ, ਉਹਨਾਂ ਬਿਆਨਾਂ ਦੇ ਆਧਾਰ ਤੇ ਮੈਂ ਇਹ ਗੱਲ ਕਰਦਾ ਪਿਆ। ਉਹ ਮੁੰਡਾ ਜਿਹੜਾ ਹੁੰਦਾ, ਉਹਨੂੰ ਅੱਗੋਂ ਦੀ ਕੰਡਕਟਰ ਕਹਿੰਦਾ ਕਿ ਨਹੀਂ ਯਾਰ, ਸਾਡੇ ਕੋਲ ਦਵਾਈ ਤਾਂ ਨਹੀਂ ਹੈਗੀ ਆ, ਤੂੰ ਪਿੱਛੇ ਬੈਠ ਕੇ ਨਾ ਆਰਾਮ ਕਰ ਲੈ, ਸੋ ਜਾ। ਉਹ ਮੁੰਡੇ ਦੀ ਅੱਖ ਲੱਗ ਜਾਂਦੀ ਹੈ, ਉਹਨੂੰ ਨੀਂਦ ਆ ਜਾਂਦੀ ਹੈ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਜਲੰਧਰ ਤੋਂ ਜਦੋਂ ਉਹ ਚੜ੍ਹਿਆ, ਉਹਨੇ ਟਿਕਟ ਮੋਹਾਲੀ ਦੀ ਲਿੱਤੀ ਸੀਗੀ, ਉਹ ਵਿਚਾਰੇ ਦੀ ਅੱਖ ਲੱਗ ਗਈ। ਬੱਸ ਜਿਹੜੀ ਹੈਗੀ ਹੈ ਉਹ ਚੰਡੀਗੜ੍ਹ ਐਂਟਰ ਕਰ ਜਾਂਦੀ ਹੈ। ਉਹਦਾ ਜਿਹੜਾ ਲਾਇਸੈਂਸ ਹੈ ਬੱਤੀ ਬੋਰ ਦੇ ਰਿਵਾਲਵਰ ਦਾ, ਔਰ ਉਹਦੇ ਤੇ ਇੱਕ ਬਾਰਾਂ ਬੋਰ ਦੀ ਬੈਰਲ ਦੀ ਗੰਨ ਵੀ ਚੜ੍ਹੀ ਹੋਈ ਹੈ। ਉਹ ਜਿਹੜਾ ਰਿਵਾਲਵਰ ਦਾ ਲਾਇਸੈਂਸ ਹੈ ਉਹ ਪੰਜਾਬ ਦੇ ਪੰਜਾਬ ਦਾ ਲਾਇਸੈਂਸ ਹੈ, ਲੇਕਿਨ ਉਹ ਚੰਡੀਗੜ੍ਹ ਜਦੋਂ ਐਂਟਰ ਹੁੰਦਾ ਤੇ ਇੱਕ ਨਾਕੇ ਤੇ ਬੱਸ ਨੂੰ ਰੋਕਿਆ ਜਾਂਦਾ। ਹਾਸੇ ਵਾਲੀ ਗੱਲ ਹੈ ਕਿ ਇੱਕ ਬੱਸ ਦੀ ਤਲਾਸ਼ੀ ਲੈਣ ਲਈ ਨਾਕਾ ਲਾਇਆ ਜਾਂਦਾ। ਚਲੋ ਹੁਣ ਪੁਲਿਸ ਵਾਲੇ ਇਹ ਕਹਿੰਦੇ ਨੇ ਕਿ ਜੀ ਜਦੋਂ ਅਸੀਂ ਨਾਕੇ ਤੇ ਬੱਸ ਰੋਕੀ ਤਾਂ ਇਹ ਮੁੰਡਾ ਬੱਸ ਤੋਂ ਥੱਲੇ ਉਤਰਨ ਲੱਗਾ, ਜਿਹਦੇ ਨਾਲ ਸਾਨੂੰ ਸ਼ੱਕ ਪੈਦਾ ਹੋਇਆ ਕਿ ਇਹ ਥੱਲੇ ਕਿਉਂ ਉਤਰ ਰਿਹਾ। ਅਸੀਂ ਇਹਦੀ ਤਲਾਸ਼ੀ ਲਿੱਤੀ, ਇਹਦੇ ਕੋਲੋਂ ਬੱਤੀ ਬੋਰ ਦਾ ਲਾਇਸੈਂਸੀ ਰਿਵਾਲਵਰ ਔਰ ਸੋਲਾਂ ਲਾਈਵ ਕਾਰਟ੍ਰਿਜਸ ਮਿਲੇ। ਇਹ ਕੇਸ ਜਦੋਂ ਚੱਲਦਾ ਪਿਆ ਸੀਗਾ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਚੰਡੀਗੜ੍ਹ ਅਦਾਲਤ ਦੇ ਵਿੱਚ ਇਹ ਕੇਸ ਚੱਲਿਆ, ਦੋ ਹਜ਼ਾਰ ਬਾਈ ਤੱਕ। ਜਦੋਂ ਇਹ ਕੇਸ ਚੱਲਦਾ ਪਿਆ ਸੀਗਾ, ਉਸ ਵਕਤ ਟਰਾਇਲ ਦੇ ਵਿੱਚ ਜੋ ਸਬੂਤ ਪੇਸ਼ ਕੀਤੇ ਪੁਲਿਸ ਨੇ, ਜੋ ਚੀਜ਼ਾਂ, ਔਰ ਇਸ ਤੋਂ ਬਾਅਦ ਜੋ ਜੱਜਮੈਂਟਸ ਨਹੀਂ, ਇਹਨਾਂ ਸਾਰੀਆਂ ਚੀਜ਼ਾਂ ਦੇ ਆਧਾਰ ਦੇ ਉੱਤੇ ਇਸ ਮੁੰਡੇ ਨੂੰ, ਜੋ ਪੀ ਐਚ ਡੀ ਦਾ ਸਟੂਡੈਂਟ ਹੈ, ਜਿਹਦੀ ਸਿਰਫ ਇੰਨੀ ਕੁ ਜਿਹੀ ਗਲਤੀ ਸੀ, ਗਲਤੀ ਵੀ ਕਾਹਦੀ ਸੀਗੀ, ਅੱਖ ਲੱਗ ਗਈ, ਸਿਰ ਪੀੜ ਹੋ ਰਿਹਾ ਸੀਗਾ, ਉਹ ਚੰਡੀਗੜ੍ਹ ਐਂਟਰ ਕਰ ਗਈ ਬੱਸ, ਇਹਨੂੰ ਮੁੰਡੇ ਨੂੰ ਤਿੰਨ ਸਾਲ ਦੀ ਸਜ਼ਾ ਸੁਣਾਤੀ। ਇਹਦੇ ਕੋਲ ਬੱਤੀ ਬੋਰ ਦਾ ਰਿਵਾਲਵਰ ਲਾਇਸੈਂਸੀ ਸੀਗਾ, ਸੋਲਾਂ ਲਾਈਵ ਕਾਰਟ੍ਰਿਜਸ ਸੀਗੇ, ਸਿਰਫ ਅੱਖ ਲੱਗੀ ਹੈ ਔਰ ਬੱਸ ਮੋਹਾਲੀ ਤੋਂ ਚੰਡੀਗੜ੍ਹ ਐਂਟਰ ਹੋਈ ਹੈ। ਹਾਲਾਂਕਿ ਪੰਜਾਬ ਵਾਲੇ ਕਹਿੰਦੇ ਚੰਡੀਗੜ੍ਹ ਸਾਡਾ। ਖੈਰ ਚਲੋ ਇਹ ਅਲੱਗ ਵਿਸ਼ਾ ਹੈਗਾ। ਕਦੇ ਸਰਕਾਰਾਂ ਨੂੰ ਇਹ ਵੀ ਸੋਚਣਾ ਚਾਹੀਦਾ ਹੈਗਾ ਕਿ ਜੇ ਪੰਜਾਬ ਦੇ ਵਿੱਚ ਲਾਇਸੈਂਸ ਬਣਦੇ ਹੈਗੇ ਆ ਤਾਂ ਉਹ ਚੰਡੀਗੜ੍ਹ ਵੀ ਜਿਹੜੇ ਹੈਗੇ ਨੇ ਐਪਲੀਕੇਬਲ ਹੋਣੇ ਚਾਹੀਦੇ ਆ। ਖੈਰ, ਔਰ ਇਹਨੂੰ ਤਿੰਨ ਸਾਲ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈਗੀ ਹੈ।
ਇਹ ਮੁੰਡੇ ਦੇ ਚਾਰ ਮਹੀਨੇ ਇੱਕੀ ਦਿਨ ਜੇਲ੍ਹ ਦੇ ਵਿੱਚ ਇਹਨੂੰ ਕੱਢਣੇ ਪੈਂਦੇ ਆ ਪੀ ਐਚ ਡੀ ਦੇ ਸਟੂਡੈਂਟ ਨੂੰ। ਅਸੀਂ ਅਕਸਰ ਕਹਿੰਦੇ ਹੈਗੇ ਆ ਨਾ ਕਿ ਸਿੱਖਾਂ ਦੇ ਮੁੰਡਿਆਂ ਦੇ ਉੱਤੇ, ਪੰਜਾਬ ਦੇ ਮੁੰਡਿਆਂ ਦੇ ਉੱਤੇ ਪਹਿਲੇ ਇਹ ਇਲਜ਼ਾਮ ਹੁੰਦੇ ਸੀਗੇ ਕਿ ਉਹਨੇ ਏ ਕੇ ਸੰਤਾਲੀਆਂ ਚੱਕ ਲੀਆਂ। ਹੁਣ ਇਲਜ਼ਾਮ ਇਹ ਲੱਗਦੇ ਕਿ ਉਹਨਾਂ ਨੇ ਜ਼ਗਾਨੇ ਚੱਕ ਲਏ ਔਰ ਗੈਂਗਵਾਰਾਂ ਵੱਲ ਤੁਰ ਗਏ। ਲੇਕਿਨ ਇੱਕ ਪੀ ਐਚ ਡੀ ਦਾ ਸਟੂਡੈਂਟ, ਉਹਦਾ ਬੈਕਗ੍ਰਾਉਂਡ ਤਾਂ ਦੇਖਣਾ ਚਾਹੀਦਾ ਹੈਗਾ ਨਾ, ਉਹਦੀ ਹਿਸਟਰੀ ਕੀ ਹੈ, ਕੀ ਉਹ ਕ੍ਰਿਮੀਨਲ ਬੈਕਗ੍ਰਾਉਂਡ ਤੋਂ ਆਉਂਦਾ, ਕੀ ਉਹਦੀ ਹਿਸਟਰੀ ਸ਼ੀਟ ਹੈ, ਕੀ ਉਹਦੇ ਤੇ ਪਹਿਲਾਂ ਵੀ ਪਰਚੇ ਬੋਲਦੇ ਆ, ਪਹਿਲਾਂ ਵੀ ਐਫ ਆਈ ਆਰਾਂ ਹੋਈਆਂ ਨੇ। ਇਹ ਪੁਲਿਸ ਨੇ ਵੇਖਿਆ ਨਹੀਂ, ਚੰਡੀਗੜ੍ਹ ਪੁਲਿਸ ਨੇ ਬਿਲਕੁਲ ਨਹੀਂ ਦੇਖਿਆ ਇਹ। ਜੇ ਉਸ ਟਾਈਮ ਤੇ ਚੰਡੀਗੜ੍ਹ ਪੁਲਿਸ ਦੇ ਵਿੱਚ ਕੋਈ ਸਿਆਣਾ ਅਫਸਰ ਉੱਥੇ ਮੌਕੇ ਤੇ ਮੌਜੂਦ ਹੁੰਦਾ ਤਾਂ ਇਹਦੇ ਨਾਲ ਗੱਲਬਾਤ ਹੁੰਦੀ, ਚਰਚਾ ਹੁੰਦੀ। ਜੋ ਜੱਜ ਸਾਹਿਬ ਨੇ, ਪੰਜਾਬ ਹਰਿਆਣਾ ਹਾਈ ਕੋਰਟ ਨੇ, ਉੱਥੋਂ ਦੇ ਜੱਜ ਸਾਹਿਬ ਨੇ ਜੋ ਇਹਦੀ ਸਜ਼ਾ ਮਾਫ ਕੀਤੀ ਹੈ, ਜੇ ਉਸੇ ਹੀ ਮਤਲਬ ਕਿ ਸੋਚਣ ਵਾਲੀ ਗੱਲ ਹੈ ਕਿ ਉਸ ਤਰੀਕੇ ਦੇ ਨਾਲ ਜੇ ਉੱਥੇ ਕੋਈ ਪੁਲਿਸ ਮੁਲਾਜ਼ਮ ਸੋਚ ਲੈਂਦਾ ਤਾਂ ਐਡੀ ਵੱਡੀ ਕਹਾਣੀ ਪੈਣੀ ਨਹੀਂ ਸੀਗੀ। ਖੈਰ, ਦੋ ਹਜ਼ਾਰ ਬਾਈ ਦੇ ਵਿੱਚ ਇਹਨੂੰ ਸਜ਼ਾ ਸੁਣਾ ਦਿੱਤੀ ਗਈ ਤਿੰਨ ਸਾਲਾਂ ਦੀ ਔਰ ਇੱਕ ਹਜ਼ਾਰ ਰੁਪਏ ਦਾ ਫਾਈਨ ਦਿੱਤਾ। ਜੇ ਇੱਕ ਹਜ਼ਾਰ ਦਾ ਇਹ ਫਾਈਨ ਨਹੀਂ ਦਿੰਦਾ ਤਾਂ ਫਿਰ ਪੰਦਰਾਂ ਦਿਨ ਹੋਰ ਐਡ ਆਨ ਹੋ ਜਾਣੇ ਸੀਗੇ ਇਹਦੀ ਸਜ਼ਾ ਦੇ ਵਿੱਚ। ਇਹ ਮੁੰਡਾ ਹੁਣ ਹਾਈ ਕੋਰਟ ਆਂਦਾ, ਪੰਜਾਬ ਹਰਿਆਣਾ ਹਾਈ ਕੋਰਟ ਮਾਨਯੋਗ ਅਦਾਲਤ ਦਾ ਰੁਖ ਕਰਦਾ ਔਰ ਕੇਸ ਫਿਰ ਉੱਥੇ ਚੱਲਦਾ। ਇਹਦਾ ਕੇਸ ਹੁਣ ਲੜ ਰਹੇ ਨੇ ਐਸ ਬੀ ਐਸ ਸਿੱਧੂ ਸਾਹਿਬ। ਐਸ ਬੀ ਐਸ ਸਿੱਧੂ ਸਾਹਿਬ ਨੇ ਬਹੁਤ ਸਹੀ ਸਟੀਕ ਦਲੀਲਾਂ ਉੱਥੇ ਰੱਖੀਆਂ। ਇਹਦੇ ਅੰਮ੍ਰਿਤਪਾਲ ਸਿੰਘ ਦੇ ਵਕੀਲ ਐਸ ਪੀ ਐਸ ਸਿੱਧੂ ਸਾਹਿਬ ਜੱਜ ਸਾਹਿਬ ਦੇ ਸਾਹਮਣੇ ਕਹਿੰਦੇ ਨੇ ਕਿ ਮੁੰਡੇ ਨੇ ਯਾਰ ਟਿਕਟ ਤਾਂ ਮੋਹਾਲੀ ਦੀ ਲਿੱਤੀ ਹੈ, ਜਲੰਧਰ ਤੋਂ ਚੜ੍ਹਿਆ ਹੈਗਾ, ਉਹਦੀ ਇੰਟੈਂਸ਼ਨ ਹੀ ਨਹੀਂ ਸੀਗੀ। ਜਦੋਂ ਵੀ ਕੋਈ ਕ੍ਰਾਈਮ ਹੁੰਦਾ ਹੈਗਾ ਤਾਂ ਕ੍ਰਾਈਮ ਦੇ ਪਿੱਛੇ ਦੀ ਇੰਟੈਂਸ਼ਨ, ਮੋਟਿਵ, ਕਾਰਨ, ਵਜ੍ਹਾ ਇਹ ਹੋਣੀ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਕ੍ਰਿਮੀਨਲ ਬੀਟ ਕਵਰ ਕਰ ਰਹੇ ਹੁੰਦੇ ਹਾਂ, ਕਈ ਵਕੀਲਾਂ ਨਾਲ ਬੈਠਦੇ ਹਾਂ, ਕਈ ਜੱਜਮੈਂਟਸ ਪੜ੍ਹਦੇ ਹੈਗੇ ਹਾਂ, ਉਨੀ ਦੇਰ ਤੱਕ ਕਿਸੇ ਨੂੰ ਸਜ਼ਾ ਨਹੀਂ ਸੁਣਾਈ ਜਾ ਸਕਦੀ, ਖਾਸ ਤੌਰ ਤੇ ਅਕਿਊਜ਼ਡ ਨੂੰ, ਜਿੰਨੀ ਦੇਰ ਤੱਕ ਇਹ ਨਾ ਪਤਾ ਲੱਗ ਜਾਏ ਕਿ ਪਿੱਛੇ ਕਾਰਨ ਕੀ ਸੀਗਾ। ਪੁਲਿਸ ਵਾਲਿਆਂ ਕੋਲੋਂ ਇਹ ਤੱਕ ਨਹੀਂ ਦੱਸਿਆ ਗਿਆ ਕਿ ਇਹਨਾਂ ਕੋਲ ਇੰਟੈਲੀਜੈਂਸ ਕਿੱਥੋਂ ਆਈ।
ਇਹ ਵੀ ਤਾਂ ਹਾਸੋਹੀਣੀ ਹੋਇਆ ਕਿ ਬੱਸ ਦੀ ਤਲਾਸ਼ੀ, ਇਹ ਅੱਗੇ ਕਿੰਨੀਆਂ ਕੁ ਬੱਸਾਂ ਦੀਆਂ ਤਲਾਸ਼ੀਆਂ ਲੈਂਦੀਆਂ ਨੇ, ਜਾਂ ਉਸ ਦਿਨ ਉਸੇ ਨੌਜਵਾਨ ਦੀ ਇਹੋ ਜਿਹੀ ਇਨਪੁਟ ਮਿਲ ਗਈ ਕਿ ਇਹ ਬਹੁਤ ਵੱਡਾ ਕ੍ਰਾਈਮ ਕਰੇਗਾ, ਇਹਦੇ ਕੋਲ ਇੰਨਾ ਅਸਲਾ ਹੈ।
ਇਹ ਹੀ ਚੰਡੀਗੜ੍ਹ ਹੈ, ਇੱਥੇ ਬੰਬ ਧਮਾਕੇ ਵੀ ਹੋਏ ਨੇ, ਇੱਥੇ ਸਾਰਾ ਕੁਝ ਹੋਇਆ ਹੈਗਾ, ਗ੍ਰਨੇਡ ਹਮ ਗ੍ਰਨੇਡ ਹਮਲੇ ਤੱਕ ਹੋ ਗਏ ਇੱਥੇ।
ਉਹ ਵੀ ਪੁਲਿਸ ਅਫਸਰਾਂ ਦੇ ਘਰ।
ਇਹਨਾਂ ਕੋਲੋਂ ਕਾਰਾਂ ਦੀਆਂ ਚੈਕਿੰਗਾਂ ਨਹੀਂ ਹੁੰਦੀਆਂ ਤੇ ਇੱਕ ਬੱਸ ਦੀ ਇਹ ਕਹਿੰਦੇ ਸਾਡੇ ਕੋਲ ਇਨਪੁਟ ਸੀਗੀ, ਇੰਟੈਲੀਜੈਂਸ ਸੀਗੀ, ਜਿਹਦੇ ਆਧਾਰ ਤੇ ਇਹਨਾਂ ਨੇ ਚੈਕਿੰਗ ਕੀਤੀ। ਉੱਥੇ ਵੀ ਝੂਠ ਬੋਲਦੇ ਪਏ ਕਿ ਮੁੰਡਾ ਥੱਲੇ ਉਤਰਦਾ ਪਿਆ ਸੀਗਾ, ਮੁੰਡਾ ਪਿੱਛੇ ਬੈਠਾ ਹੋਇਆ ਸੀਗਾ ਔਰ ਪਿੱਛੇ ਬੈਠਾ ਸੀ, ਇਹ ਬੱਸ ਤੇ ਚੜ੍ਹੇ ਨੇ, ਬੱਸ ਤੇ ਉਹ ਤੋਂ ਸਿੱਧਾ ਜਾ ਕੇ ਉਹਦੇ ਬੈਗ ਨੂੰ ਪਏ ਨੇ, ਚੈਕਿੰਗ ਕੀਤੀ ਹੈ ਔਰ ਉਹਨੂੰ ਨਾਲ ਲੈ ਗਏ ਨੇ। ਹਾਲਾਂਕਿ ਮੁੰਡੇ ਨੇ ਉੱਥੇ ਦੱਸਿਆ ਹੈਗਾ ਕਿ ਮੇਰੀ ਅੱਖ ਲੱਗ ਗਈ ਸੀਗੀ, ਉੱਥੇ ਰੋਂਦਾ ਰਿਹਾ ਇੱਕ ਹਿਸਾਬ ਦਾ ਉੱਥੇ ਉਹ ਕਿ ਮੇਰੀ ਇੰਨੀ ਕੋਈ ਗਲਤੀ ਨਹੀਂ ਹੈਗੀ, ਇਹ ਬੱਸ ਐਂਟਰ ਕਰ ਗਈ ਹੈ। ਅੱਛਾ, ਤੁਸੀਂ ਇੱਕ ਹੋਰ ਚੀਜ਼ ਦੇਖੋ, ਕਿ ਸੌ ਮੀਟਰ ਦੀ ਦੂਰੀ ਤੇ ਜਾ ਕੇ ਇਹਨਾਂ ਨੇ ਮੋਹਾਲੀ ਤੇ ਚੰਡੀਗੜ੍ਹ ਦੀ ਜਿਹੜਾ ਡਿਸਟੈਂਸ ਹੈਗਾ ਵਾ ਆਪਸ 'ਚ, ਜਿਹੜਾ ਫਾਸਲਾ ਬਾਰਡਰ ਹੈਗਾ ਜਿਹੜਾ, ਪਲਸੋਰਾ ਦੇ ਕੋਲ ਜਾ ਕੇ ਇਹਨਾਂ ਨੇ ਨਾਕਾ ਲਾ ਲਿਆ ਉੱਥੇ ਕਿ ਬੱਸ ਰੋਕਣੀ ਹੈ।
ਬਾਰਡਰ ਪੈ ਗਿਆ ਜਿਹੜਾ। ਹੂੰ
ਉਹ ਜੇ ਤੁਹਾਡੇ ਕੋਲ ਇਨਪੁਟ ਸੀਗੀ ਕਿ ਇਹ ਬੱਸ ਐਂਟਰ ਹੋਏਗੀ ਚੰਡੀਗੜ੍ਹ ਔਰ ਇਹਦੇ ਵਿੱਚ ਜਿਹੜਾ ਮੁੰਡਾ ਬੈਠਾ ਉਹਦੇ ਕੋਲ ਬੱਤੀ ਬੋਰ ਦਾ ਰਿਵਾਲਵਰ ਹੈ, ਜੇ ਤੁਹਾਡੀ ਨੀਅਤ ਦੇ ਵਿੱਚ ਖੋਟ ਨਹੀਂ ਸੀਗਾ, ਜੇ ਤੁਸੀਂ ਚੰਗੀ ਇੰਟੈਂਸ਼ਨ ਨਾਲ ਕੰਮ ਕਰ ਰਹੇ ਸੀਗੇ, ਤੁਸੀਂ ਉੱਥੇ ਪਹਿਲਾਂ ਹੀ ਉਹਦੇ ਡਰਾਈਵਰ ਨੂੰ ਉੱਥੇ ਉੱਥੇ ਮੋਹਾਲੀ ਦੇ ਮੋਹਾਲੀ ਦੇ ਵਿੱਚ ਉਹਨੂੰ ਜਾ ਕੇ ਡਰਾਈਵਰ ਨੂੰ ਜਾਂ ਕੰਡਕਟਰ ਨੂੰ ਕਹਿ ਦੇਣਾ ਸੀਗਾ ਜਾਂ ਉਹ ਮੁੰਡੇ ਨੂੰ ਕਹਿ ਦੇਣਾ ਸੀਗਾ ਕਿ ਚੰਡੀਗੜ੍ਹ ਬੱਸ ਐਂਟਰ ਹੋਣ ਵਾਲੀ ਹੈ, ਤੇਰੇ ਕੋਲ ਰਿਵਾਲਵਰ ਹੈਗਾ, ਤੇਰੇ ਤੇ ਕਾਰਵਾਈ ਹੋ ਜਾਣੀ ਹੈ, ਰਹਿਣ ਦੇ।
ਮੋਹਾਲੀ ਫੜਨਾ ਸੀਗਾ ਜਿੱਥੋਂ ਦੀ ਟਿਕਟ ਲਈ ਹੈ। ਹੂੰ
ਇਹਦੇ ਵਿੱਚ ਇੱਕ ਸੈਕਸ਼ਨ ਜਿਹੜਾ ਹੈਗਾ ਸੈਕਸ਼ਨ ਤਿੰਨ ਸਬ ਸੈਕਸ਼ਨ ਇੱਕ ਆਰਮਜ਼ ਐਕਟ ਦਾ, ਉਹ ਇਸੇ ਗੱਲ ਦੀ ਉੱਤੇ ਆ ਕੇ ਚਾਨਣਾ ਪਾ ਰਹੇ ਨੇ ਕਿ ਵੀ ਇਹ ਜਿਹੜਾ ਮੁੰਡਾ ਸੀਗਾ ਇਹ ਐਂਟਰ ਕਰ ਗਿਆ ਚੰਡੀਗੜ੍ਹ, ਜਦ ਕਿ ਲਾਇਸੈਂਸ ਇਹਦੇ ਕੋਲ ਪੰਜਾਬ ਦਾ।
ਪੰਜਾਬ ਦਾ ਵੀ, ਮਤਲਬ ਪੰਜਾਬ ਦਾ ਜਾਂ ਕੋਈ ਅਦਰ ਸਟੇਟ ਦਾ ਲੈ ਕੇ ਨਹੀਂ ਆ ਸਕਦਾ ਕਿਤੇ ਅਸਲਾ।
ਹਾਂ, ਨਹੀਂ, ਦੇਖੋ, ਕਿਸੇ ਵੀ ਸਟੇਟ ਦਾ, ਜਿਵੇਂ ਪੰਜਾਬ ਦਾ ਲਾਇਸੈਂਸ ਬਣਿਆ ਹਥਿਆਰ ਦਾ ਤੇ ਤੁਸੀਂ ਕਿਸੇ ਦੂਜੀ ਸਟੇਟ ਦੇ ਵਿੱਚ ਲੈ ਕੇ ਨਹੀਂ ਜਾ ਸਕਦੇ, ਉਵੇਂ ਯੂਟੀ ਹੈ, ਯੂਨੀਅਨ ਟੈਰੀਟਰੀ ਹੈ ਚੰਡੀਗੜ੍ਹ, ਇੱਥੇ ਤੁਸੀਂ ਐਂਟਰ ਨਹੀਂ ਕਰ ਸਕਦੇ ਹੋ।
ਹੂੰ
ਇਸ ਕਰਕੇ ਇੱਥੇ ਸੈਕਸ਼ਨ ਤਿੰਨ ਸਬ ਸੈਕਸ਼ਨ ਇੱਕ ਆਰਮਜ਼ ਐਕਟ ਦੀ ਗੱਲ ਹੁੰਦੀ ਪਈ ਹੈਗੀ ਹੈ।
ਹੂੰ
ਔਰ ਇਸੇ ਆਧਾਰ ਤੇ ਜੱਜ ਸਾਹਿਬ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ, ਉਹਨਾਂ ਨੇ ਜੋ ਉਹਨੂੰ ਸਜ਼ਾ ਸੁਣਾਈ ਗਈ ਸੀਗੀ ਚੰਡੀਗੜ੍ਹ ਅਦਾਲਤ ਵੱਲੋਂ ਤਿੰਨ ਸਾਲ ਦੀ, ਉਹ ਇਹਦੀ ਮਾਫ ਕਰਤੀ ਕਿ ਮੁੰਡਾ ਤਾਂ ਯਾਰ ਮੋਹਾਲੀ ਆਇਆ, ਟਿਕਟ ਉਹਦੇ ਕੋਲ ਮੋਹਾਲੀ ਦੀ ਸੀਗੀ, ਬੱਸ ਚੰਡੀਗੜ੍ਹ ਐਂਟਰ ਕਰ ਗਈ ਹੈ ਔਰ ਪੁਲਿਸ ਵਾਲਿਆਂ ਕੋਲ ਕੋਈ ਇਹੋ ਜਿਹਾ ਪੁਖਤਾ ਸਬੂਤ ਨਹੀਂ ਸੀਗਾ ਜਿਹਦੇ ਆਧਾਰ ਤੇ ਉਹ ਇਹ ਕਹਿ ਸਕਣ ਕਿ ਜੀ ਇਹਦੇ ਪਿੱਛੇ ਕੋਈ ਗਲਤ ਇੰਟੈਂਸ਼ਨ ਸੀਗੀ, ਇਹਨੇ ਆ ਕੇ ਇਸ ਅਸਲੇ ਦੇ ਨਾਲ ਕੋਈ ਨਾ ਕੋਈ ਚੰਡੀਗੜ੍ਹ ਕ੍ਰਾਈਮ ਕਰਨਾ ਸੀਗਾ।
ਹੂੰ ਹੂੰ
ਇੱਦਾਂ ਦਾ ਕੁਛ ਵੀ ਨਹੀਂ ਸੀਗਾ।
ਹੂੰ
ਦੂਜਾ, ਇਹ ਨਲਾਇਕੀਆਂ ਦੱਸਦਾ ਵਾ ਮੈਂ ਚੰਡੀਗੜ੍ਹ ਪੁਲਿਸ ਦੀਆਂ ਔਰ ਇਹ ਨਾਕਾਮੀਆਂ ਨੇ।
ਹੂੰ ਮਤਲਬ ਪੜ੍ਹਨ ਵਾਲੇ ਨੌਜਵਾਨ ਦੇ ਸਾਲ ਜਿਹੜਾ ਬਰਬਾਦ ਕਰ ਦਿੱਤਾ, ਕਿਉਂਕਿ ਜਿਹੜਾ ਪੀ ਐਚ ਡੀ ਦਾ ਸਟੂਡੈਂਟ ਹੈਗਾ।
ਤੁਸੀਂ ਇਹ ਦੇਖੋ ਨਾ ਕਿ ਵੀ ਜਿਹੜੀ ਗੱਲ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਨੇ ਫੀਲ ਕੀਤੀ, ਉਹੀ ਜੇ ਇਹਨਾਂ ਚੋਂ ਕੋਈ ਪੁਲਿਸ ਮੁਲਾਜ਼ਮ, ਹਾਲਾਂਕਿ ਚੰਗਾ ਕੋਈ ਅਫਸਰ ਨਹੀਂ ਸੀਗਾ ਉੱਥੇ ਮੌਕੇ ਤੇ ਮੌਜੂਦ, ਨਹੀਂ ਤੇ ਚੰਗੇ ਜਿਹੜੇ ਅਫਸਰ ਹੈਗੇ ਨੇ ਚੰਡੀਗੜ੍ਹ ਪੁਲਿਸ ਦੇ, ਉਹ ਇਹਨਾਂ ਚੀਜ਼ਾਂ ਨੂੰ ਬਖੂਬੀ ਜਾਣਦੇ ਹੈਗੇ ਕਿ ਇਹਨਾਂ ਦੇ ਆਫਟਰ ਇਫੈਕਟਸ ਕੀ ਹੁੰਦੇ ਹੈਗੇ ਆ।
ਹੂੰ
ਉਹ ਆਫਟਰ ਇਫੈਕਟਸ ਤਾਂ ਉਹਦੀ ਫੈਮਿਲੀ ਨੂੰ, ਅੰਮ੍ਰਿਤਪਾਲ ਸਿੰਘ ਦੀ ਜਾਂ ਉਹਨੂੰ ਜਿਹੜਾ ਹੈਗਾ ਉਹਨਾਂ ਨੂੰ ਭੁਗਤਣੇ ਪਏ ਆ ਨਾ। ਹੁਣ ਮੈਂ ਚੰਡੀਗੜ੍ਹ ਪੁਲਿਸ ਦੀ ਨਲਾਇਕੀ ਤੇ ਨਾਕਾਮੀਆਂ ਤੁਹਾਨੂੰ ਦੱਸਦਾ ਹੈਗਾ। ਕਈ ਜਿਹੜੇ ਚੰਡੀਗੜ੍ਹ ਪੁਲਿਸ ਦੇ ਵਿੱਚ ਮੁਲਾਜ਼ਮ ਹੈਗੇ ਆ, ਪਿੱਛੇ ਜਿਹੇ ਇੱਕ ਕੇਸ ਅਸੀਂ ਰਿਪੋਰਟ ਕਰ ਰਹੇ ਸੀਗੇ, ਉਹਦੇ ਵਿੱਚ ਕੀ ਸੀਗਾ, ਇੱਕ ਏਅਰ ਗਨ ਦੇ ਉੱਤੇ ਪਰਚਾ ਕੱਟਤਾ ਇਹਨਾਂ ਨੇ।
ਹੂੰ
ਮੁੰਡੇ ਦੇ ਕੋਲ ਏਅਰ ਗਨ ਹੈਗੀ ਆ, ਚੰਡੀਗੜ੍ਹ ਨਾਕੇ ਤੋਂ ਨਿਕਲਦਾ ਪਿਆ, ਉਹਦੀ ਗੱਡੀ ਦੀ ਤਲਾਸ਼ੀ ਲਿੱਤੀ ਇਹਨਾਂ ਨੇ, ਉਹਦੇ ਚੋਂ ਏਅਰ ਗਨ ਨਿਕਲ ਗਈ।
ਹੂੰ
ਔਰ ਏਅਰ ਗਨ ਤਾਂ ਆਮ ਲੋਕ ਲੈ ਹੀ ਲੈਂਦੇ ਹੈਗੇ ਨਾ, ਉਹਦੇ ਤੇ ਇਹਨਾਂ ਨੇ ਸੱਤ ਇਕਵੰਜਾ ਦਾ ਪਰਚਾ ਕਰਤਾ।
ਹੂੰ
ਸੱਤ ਇਕਵੰਜਾ ਦਾ ਪਰਚਾ ਕਰਕੇ ਉਹਦੀ ਇੱਕ ਰਾਤ ਹਵਾਲਾਤ ਦੇ ਵਿੱਚ ਕਟਾਈ, ਠੀਕ ਹੈ।
ਹੂੰ
ਔਰ ਮੁੰਡਾ ਜਦੋਂ ਆਵਾਜ਼ ਚੁੱਕਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਉਹਨੂੰ ਦਬਕੇ ਮਾਰ ਕੇ ਕਹਿੰਦੇ ਜੇ ਜ਼ਿਆਦਾ ਬੋਲਿਆ, ਜੇ ਜ਼ਿਆਦਾ ਤੂੰ ਕੁਛ ਗੱਲਬਾਤ ਕੀਤੀ ਇੱਥੇ, ਤੇ ਤੇਰੇ ਤੇ ਆਰਮਜ਼ ਐਕਟ ਲਾ ਦਾਂਗੇ।
ਹੂੰ ਹੂੰ ਹੂੰ
ਇਹ ਤਾਂ ਇਹਨਾਂ ਦੇ ਹਾਲਾਤ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਨਜਾਇਜ਼ ਮੁੰਡਿਆਂ ਦੇ ਉੱਤੇ ਪਰਚੇ ਪਾ ਕੇ, ਹੁਣ ਅੰਮ੍ਰਿਤਪਾਲ ਜਿਹੜਾ ਜਿਹੜਾ ਕੇਸ ਦੀ ਅਸੀਂ ਗੱਲ ਕਰਦੇ ਪਏ ਹੈਗੇ ਆ, ਉਹਦੀ ਸਾਈਕੋਲੋਜੀ ਤੇ ਕਿੱਡਾ ਵੱਡਾ ਇਫੈਕਟ ਛੱਡਿਆ ਹੋਣਾ ਇਸ ਗੱਲ ਨੇ ਕਿ ਯਾਰ ਮੈਂ ਤਾਂ ਸੁੱਤਾ ਪਿਆ ਸੀਗਾ, ਮੇਰਾ ਸਿਰ ਪੀੜ ਹੋ ਰਿਹਾ ਸੀਗਾ, ਕੰਡਕਟਰ ਨੂੰ ਮੈਂ ਪੁੱਛਿਆ ਵੀ, ਬਾਅਦ ਦੇ ਵਿੱਚ ਕੰਡਕਟਰ ਨੇ ਇਹ ਕਿਹਾ ਵੀ ਹੈਗਾ ਕਿ ਇਹਨੇ ਮੇਰੇ ਤੋਂ ਦਵਾਈ ਦਾ ਪੁੱਛਿਆ ਸੀਗਾ। ਔਰ ਕੰਡਕਟਰ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਕੰਡਕਟਰ ਨੇ ਜੋ ਬਿਆਨ ਦਿੱਤੇ ਹੈਗੇ ਨੇ ਕਿ ਵੀ ਇਹ ਅੰਦਰ ਚੜ੍ਹੇ ਨੇ, ਮੁੰਡਾ ਥੱਲੇ ਨਹੀਂ ਉਤਰਿਆ, ਕਿ ਪੁਲਿਸ ਨੂੰ ਵੇਖ ਕੇ ਇੱਕ ਤਾਂ ਘਬਰਾ ਜਾਂਦਾ ਨਾ, ਜੇ ਕ੍ਰਿਮੀਨਲ ਹੋਵੇ ਤਾਂ ਘਬਰਾ ਜਾਏਗਾ ਕਿ ਯਾਰ ਪੁਲਿਸ ਕਿਉਂ ਆ ਗਈ, ਹੁਣ ਤਾਂ ਮੈਂ ਨਿਕਲਾਂ ਦਵਾ ਦਵ।
ਹੂੰ
ਇਹ ਨਿਕਲਿਆ ਥੋੜ੍ਹੀ, ਉੱਥੇ ਬੈਠਾ ਰਿਹਾ ਇਹ।
ਹੂੰ
ਕੰਡਕਟਰ ਕਹਿੰਦਾ ਕਿ ਇਹ ਚੜ੍ਹੇ ਨੇ, ਉਹਨੂੰ ਨਾਲ ਲੈ ਕੇ ਤੁਰ ਗਏ ਨੇ।
ਹੂੰ ਇਹਦੇ ਪਿੱਛੇ ਕੀ ਹੈ ਕੋਈ ਉਹਦੀ ਜੇ ਇੰਟੈਲੀਜੈਂਸ ਕੋਈ ਇਨਪੁਟ ਸੀਗੀ ਜਾਂ ਫਿਰ ਕਿਸੇ ਨੇ ਕੋਈ ਊਂ ਹੀ ਸ਼ਿਕਾਇਤ ਕਰਤੀ ਕਿ ਫਲਾਣੇ ਦਾ ਮੁੰਡਾ ਅੱਜ ਬੱਸ ਚੜ੍ਹ ਕੇ ਚੰਡੀਗੜ੍ਹ ਮੋਹਾਲੀ ਜਾ ਰਿਹਾ ਤੇ ਇਹਦੇ ਕੋਲ ਅਸਲਾ ਹੈ ਤੇ ਇਹਨੂੰ ਚੁਕਵਾ ਦਈਏ, ਕੋਈ ਇਹੋ ਜਿਹੀ ਕੋਈ ਰੰਜਿਸ਼ ਰੁੰਜਿਸ਼ ਵਾਲੀ ਗੱਲ ਹੈਗੀ ਕਿਸੇ ਦਾ?
ਇਹ ਗੱਲ ਸੀਗੀ। ਐਡੀ ਨਿਕੰਮੀ ਆ ਨਾ ਚੰਡੀਗੜ੍ਹ ਪੁਲਿਸ, ਸਾਰੀ ਨਹੀਂ, ਕੁਝ ਕੁ ਜਿਹੜੇ ਮੁਲਾਜ਼ਮ ਹੈਗੇ ਨੇ ਇੰਨੇ ਨਿਕੰਮੇ ਨੇ ਨਾ।
ਹੂੰ ਹੂੰ
ਜੱਜ ਸਾਹਿਬ ਕਹਿੰਦੇ ਕਿ ਜਿਹੜਾ ਤੁਸੀਂ ਕਹਿੰਦੇ ਹੋ ਇੰਟੈਲੀਜੈਂਸ ਆਈ ਤੁਹਾਡੇ ਕੋਲ, ਇਨਪੁਟ ਆਈ ਹੈ, ਉਹਦਾ ਕੋਈ ਰਿਕਾਰਡ ਹੋਏਗਾ। ਤੁਸੀਂ ਕਹਿੰਦੇ ਹੋ ਕਿ ਵਾਇਰਲੈਸ ਤੋਂ ਸਾਨੂੰ ਜੀ ਉੱਥੋਂ ਆਈ ਹੈ ਇਨਫੋਰਮੇਸ਼ਨ, ਤੇ ਕੋਈ ਰਿਕਾਰਡ ਤਾਂ ਮੇਨਟੇਨ ਕਰੋ, ਕੋਈ ਰਿਸਿਪਟਸ ਤਾਂ ਹੋਣਗੀਆਂ ਕਿ ਇੰਟੈਲੀਜੈਂਸ ਆਈ ਕਿੱਥੋਂ ਹੈ।
ਪਤਾ ਲੱਗਣਾ। ਹੂੰ ਹੂੰ
ਤੁਹਾਨੂੰ ਪਤਾ ਕਿਵੇਂ ਲੱਗਾ ਕਿ ਇੱਕ ਤੁਹਾਨੂੰ ਬੈਠੇ ਬੈਠੇ ਤੁਹਾਡੇ ਦਿਮਾਗ ਦੇ ਵਿੱਚ ਇੱਕ ਖਿਆਲ ਆ ਗਿਆ ਕਿ ਇੱਕ ਮੁੰਡਾ ਹੈਗਾ ਵਾ, ਬੱਸ ਦੇ ਵਿੱਚ ਹੈਗਾ, ਚੰਡੀਗੜ੍ਹ ਨੰਬਰ ਦੀ ਇਹ ਬੱਸ ਹੈਗੀ ਸੀ ਟੀ ਯੂ ਦੀ, ਔਰ ਇਹ ਮੁੰਡਾ ਜਿਹੜਾ ਹੈਗਾ ਹੁਣ ਚੰਡੀਗੜ੍ਹ ਐਂਟਰ ਕਰੇਗਾ।
ਹੂੰ ਹੂੰ
ਇਹ ਤੁਹਾਡੇ ਦਿਮਾਗ ਦੇ ਵਿੱਚ ਕਿਹੜਾ ਰੱਬੀ ਤਾਕਤ ਜਾਂ ਖੁਦਾ ਦਾ ਫਰਿਸ਼ਤਾ ਤੁਹਾਡੇ ਕੰਨ 'ਚ ਆ ਕੇ ਗੱਲ ਕਹਿ ਕੇ ਗਿਆ ਸੀਗਾ ਕਿ ਇਹਨੇ ਚੰਡੀਗੜ੍ਹ ਐਂਟਰ ਹੋਣਾ?
ਹੂੰ
ਜੱਜ ਸਾਹਿਬ ਨੇ ਪੁੱਛਿਆ। ਹਾਲਾਂਕਿ ਚਲੋ ਉਹਨਾਂ ਨੇ ਉਹਨਾਂ ਨੂੰ ਇਹ ਕਿਹਾ ਹੈਗਾ ਕਿ ਤੁਸੀਂ ਰਿਕਾਰਡ ਨਹੀਂ ਕੋਈ ਮੇਨਟੇਨ ਕੀਤਾ, ਨਾ ਕੋਈ ਇੰਟੈਲੀਜੈਂਸ ਦੀ ਇਨਪੁਟ ਇੱਥੇ ਦੱਸੀ ਗਈ ਕਿ ਕਿੱਥੋਂ, ਹਵਾ 'ਚ ਹੀ ਐਵੇਂ ਹੀ।
ਹੂੰ
ਉਹਦੇ ਤਾਂ ਚਾਰ ਮਹੀਨੇ ਇੱਕੀ ਦਿਨ ਤੁਸੀਂ ਲਵਾਤੇ ਨਾ ਜੇਲ੍ਹ ਦੇ ਵਿੱਚ।
ਹੂੰ
ਹਾਲਾਂਕਿ ਚਲੋ ਇੱਥੇ ਮੁੰਡੇ ਦੀ ਇਹ ਗਲਤੀ ਹੋ ਗਈ ਕਿ ਉਹਦੇ ਕੋਲ ਜਦੋਂ ਹਥਿਆਰ ਉਹਨੇ ਕੈਰੀ ਕੀਤਾ ਹੋਇਆ ਸੀਗਾ, ਉਹਦੀ ਅੱਖ ਲੱਗ ਗਈ, ਚੰਡੀਗੜ੍ਹ ਬੱਸ ਐਂਟਰ ਹੋ ਗਈ। ਲੇਕਿਨ ਕੀ ਐਡਾ ਵੱਡਾ ਗੁਨਾਹ ਸੀਗਾ ਕਿ ਉਹਨੂੰ ਤਿੰਨ ਸਾਲ ਦੀ ਸਜ਼ਾ ਦਿਵਾਉਣ ਦੇ ਲਈ ਪੁਲਿਸ ਇੰਨੀ ਕਾਹਲੀ 'ਚ ਸੀਗੀ?
ਪੁਲਿਸ ਦਾ ਵੀ ਕੋਈ ਪਰਸਨਲ ਹੋ ਸਕਦਾ ਇਹਦੇ ਵਿੱਚ?
ਇਹ ਤਾਂ ਹੁਣ ਦੇਖੋ ਕੀ ਸੀਗਾ ਪਿੱਛੇ, ਕੀ ਕਾਰਨ ਸੀਗੇ, ਕਿਉਂ ਇਹਨਾਂ ਨੇ ਬੱਸ ਨੂੰ ਜਾ ਕੇ ਫੜਿਆ।
ਹੂੰ
ਕੀ ਪਤਾ ਉਸ ਟਾਈਮ ਦੇ ਉੱਤੇ ਕਈ ਇਹੋ ਜਿਹੀਆਂ ਗੱਡੀਆਂ ਨਿਕਲ ਗਈਆਂ ਹੋਣ ਜਦੋਂ ਇਹ ਬੱਸ ਦੀ ਚੈਕਿੰਗ ਕਰ ਰਹੇ ਸੀਗੇ, ਜਿਹਦੇ ਵਿੱਚ ਪਤਾ ਨਹੀਂ ਕੀ ਕੁਛ ਗੈਰ ਕਾਨੂੰਨੀ ਚੱਲਦਾ ਪਿਆ ਹੋਵੇ।
ਹੁੰਦਾ ਹੈ ਕਈ ਇਹ ਬੱਤੀਆਂ ਵਾਲੀਆਂ ਗੱਡੀਆਂ ਤੁਰੀਆਂ ਫਿਰਦੀਆਂ ਨੇ, ਸਮਾਨ ਇੱਧਰ ਉੱਧਰ ਕਰਦੀਆਂ ਨੇ ਜਿਹੜੀਆਂ।
ਬੜਾ ਕੁਛ ਹੈ ਇੱਥੇ, ਹਿਸਟਰੀ ਹੈਗੀ ਹੈ ਜਿਹਦੇ ਵਿੱਚ ਕਈ ਥਾਵਾਂ ਦੇ ਉੱਤੇ ਐਂਬੂਲੈਂਸ ਦੇ ਵਿੱਚ ਗੈਰ ਕਾਨੂੰਨੀ ਸਮਾਨ ਜਿਹੜਾ ਹੈਗਾ ਇੱਕ ਥਾਂ ਤੋਂ ਦੂਜੀ ਥਾਂ 'ਤੇ ਸਮਗਲਿੰਗ ਹੁੰਦੀ ਆ, ਆ ਬੰਦੂਕਾਂ, ਇਹੋ ਜਿਹੀਆਂ ਕਈ ਖਬਰਾਂ ਛਪਦੀਆਂ ਆਈਆਂ ਨੇ।
ਹੂੰ
ਇਹੋ ਜਿਹੇ ਕਈ ਕੇਸਿਸ ਹੈਗੇ ਨੇ ਜਿਨ੍ਹਾਂ ਦੇ ਉੱਤੇ ਅਸੀਂ ਗੱਲ ਵੀ ਕਰ ਸਕਦੇ ਹੈਗੇ ਹਾਂ, ਜਿਹਦੇ ਵਿੱਚ ਪੁਲਿਸ ਦੀਆਂ ਨਾਕਾਮੀਆਂ ਸਾਹਮਣੇ ਆਉਂਦੀਆਂ ਹੈਗੀਆਂ ਨੇ।
ਹੂੰ
ਔਰ ਇੱਥੇ ਇੱਕ ਮੁੰਡਾ ਜਿਹੜਾ ਪੀ ਐਚ ਡੀ ਦਾ ਸਟੂਡੈਂਟ ਹੈਗਾ, ਉਹ ਆਪਦੀ ਪੜ੍ਹਾਈ ਪੂਰੀ ਕਰਦਾ ਪਿਆ ਹੈਗਾ, ਜੇ ਉਹਦੇ ਕੋਲ ਰਿਵਾਲਵਰ ਬੱਤੀ ਬੋਰ ਦਾ ਲਾਇਸੈਂਸੀ ਹੈਗਾ ਔਰ ਉਹ ਪੀ ਐਚ ਡੀ ਕਰਦਾ ਪਿਆ ਹੈਗਾ, ਉਹਨੂੰ ਤੁਸੀਂ ਚੁੱਕ ਕੇ ਬਸ ਇੰਨੀ ਕੁ ਜਿਹੀ ਗਲਤੀ ਕਿ ਬੱਸ ਜਿਹੜੀ ਹੈਗੀ ਉਹ ਚੰਡੀਗੜ੍ਹ ਐਂਟਰ ਕਰ ਗਈ, ਤੁਸੀਂ ਸੌ ਮੀਟਰ ਦੀ ਦੂਰੀ ਤੇ ਭੱਜ ਕੇ ਜਾ ਕੇ ਨਾਕਾ ਲਾ ਲਿਆ ਕਿ ਬੱਸ ਹੈਗੀ ਰੋਕਾਂਗੇ, ਪਰਚਾ ਦਾਂਗੇ, ਚਲੋ ਜੀ।
ਹੂੰ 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 ਕੀ ਲੱਗਦਾ ਕਿ ਇਹਦੇ-
ਲੇਕਿਨ ਕੀ ਤੁਸੀਂ ਸੌ ਮੀਟਰ ਤੋਂ ਪਹਿਲਾਂ ਜਾ ਕੇ ਕਿਤੇ ਕੰਨ 'ਚ ਫੂਕ ਮਾਰ ਦਿੰਦੇ ਕੰਡਕਟਰ ਦੇ ਜਾਂ ਡਰਾਈਵਰ ਦੇ, ਜੇ ਤੁਹਾਡੇ ਕੋਲ ਇੰਟੈਲੀਜੈਂਸ ਸੀਗੀ ਕਿ ਇਹਨੂੰ ਯਾਰ ਮੋਹਾਲੀ ਰੋਕ ਦੋ, ਨਹੀਂ ਤੇ ਅਗਾਂਹ ਆ ਗਿਆ ਕਿਤੇ, ਅੱਗੇ ਆ ਗਿਆ ਤਾਂ ਫਿਰ ਸਾਨੂੰ ਕਾਰਵਾਈ ਕਰਨੀ ਪੈਣੀ ਹੈ।
ਹੂੰ
ਜੇ ਤੁਸੀਂ ਇੰਨੇ ਹੀ ਚੰਗੇ ਹੁੰਦੇ ਤਾਂ ਤੁਸੀਂ ਰੋਕ ਦਿੰਦੇ।
ਹੂੰ ਕੀ ਲੱਗਦਾ ਕਿ ਇਸ ਤਰ੍ਹਾਂ ਦੇ ਹੋਰ ਵੀ ਨੌਜਵਾਨ ਹੋਣਗੇ ਜਿਹੜੇ ਇਸ ਤਰ੍ਹਾਂ ਸਾਹਮਣੇ ਨਹੀਂ ਆਏ? ਹਾਲਾਂਕਿ ਅੰਮ੍ਰਿਤਪਾਲ ਸਾਹਮਣੇ ਨਹੀਂ ਆਏ, ਸਾਡੇ ਕੋਲ ਰਿਪੋਰਟ ਆਈ, ਅਸੀਂ ਇਹ ਰਿਪੋਰਟ ਲੋਕਾਂ ਤੱਕ ਜਨਤਕ ਕਰ ਰਹੇ ਹਾਂ। ਕੀ ਲੱਗਦਾ ਕਿ ਇਸ ਤਰ੍ਹਾਂ ਦੇ ਹੁਣ ਵੀ ਨੌਜਵਾਨ ਹੋਣਗੇ ਜਿਹੜੇ ਹੁਣ ਤੱਕ ਭਾਵੇਂ ਜੇਲ੍ਹਾਂ 'ਚ ਹੀ ਬੈਠੇ ਹੋ ਸਕਦੇ ਕਿ ਵੀ ਇਹ ਝੂਠੇ ਪਰਚੇ ਜਿਹੜੇ ਪਾਏ ਹੋਣ?
ਬਥੇਰੇ ਨੇ। ਮੈਂ ਜਿਹੜੇ ਆ ਏਅਰ ਗਨ ਵਾਲੇ ਦੀ ਗੱਲ ਕਰਦਾ ਮੈਂ ਤੁਹਾਡੇ ਨਾਲ, ਇਹ ਮੁੰਡੇ ਨੇ ਮੈਨੂੰ ਸਾਰੇ ਆਪਣੇ ਪਰਚੇ ਦੀਆਂ ਫੋਟੋ ਕਾਪੀਜ਼ ਭੇਜੀਆਂ, ਸਾਰਾ ਕੁਝ ਭੇਜਿਆ, ਅਦਾਲਤ ਦੇ ਵਿੱਚ ਕੀ ਹੋਇਆ, ਸੱਤ ਇਕਵੰਜਾ ਦਾ ਪਰਚਾ ਕਿਵੇਂ ਹੋਇਆ, ਉਹ ਸਾਰੇ ਕਾਗਜ਼ ਮੈਨੂੰ ਭੇਜੇ ਉਹਨੇ।
ਹੂੰ
ਮੈਂ ਕਿਹਾ ਤੂੰ ਆ ਕੇ ਗੱਲ ਰੱਖ ਆਪਣੀ, ਪਰ ਉਹ ਕਹਿੰਦਾ ਕਹਿੰਦਾ ਨਹੀਂ, ਸਾਡੀ ਜ਼ਿੰਦਗੀ ਇਹੋ ਜਿਹੀ ਹੈਗੀ ਕਿ ਅਸੀਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਕਮਾਈ ਕਰਨੀ ਹੈ, ਘਰ-ਬਾਰ ਦੇਖਣਾ ਆਪਣਾ, ਕਹਿੰਦਾ ਮੈਂ ਇਸ ਚੱਕਰ 'ਚ ਪੈਣਾ ਨਹੀਂ ਚਾਹੁੰਦਾ ਹੈਗਾ।
ਹੂੰ
ਲੇਕਿਨ ਇੱਕ ਏਅਰ ਗਨ ਵਾਲੇ ਮੁੰਡੇ ਦੇ ਉੱਤੇ ਇਹਨਾਂ ਨੇ ਸੱਤ ਇਕਵੰਜਾ ਦਾ ਪਰਚਾ ਪਾ ਦਿੱਤਾ ਕਿ ਜਿਹਦਾ ਕੋਈ ਮਤਲਬ ਵਜੂਦ ਹੀ ਨਹੀਂ ਹੈਗਾ। ਜੱਜ ਸਾਹਿਬ ਦੇ ਸਾਹਮਣੇ ਜਦੋਂ ਕਈ ਇਹੋ ਜਿਹੇ ਕੇਸਿਸ ਹੈਗੇ ਨੇ, ਜਦੋਂ ਜੱਜ ਸਾਹਿਬ ਦੇ ਸਾਹਮਣੇ ਐਫ ਆਈ ਆਰ the copy ਰੱਖਦੇ ਨਾ ਪੁਲਿਸ ਵਾਲੇ, ਜੱਜ ਸਾਹਿਬ ਪਹਿਲਾਂ ਤਾਂ ਇਹਨਾਂ ਦੀ ਬੇਇੱਜ਼ਤੀ ਕਰਦੇ ਆ ਚੰਗੀ ਤਰ੍ਹਾਂ, ਇਹਨਾਂ ਦੀ ਪੰਜਾਬੀ ਕਹਿੰਦੇ ਲਾਹ ਪਾ ਕਰਨਾ, ਉਹ ਕਰਦੇ ਨੇ ਕਿ ਤੁਸੀਂ ਆਹ ਪਰਚਾ ਦਿੱਤਾ, ਕੀ ਕੀਤਾ ਤੁਸੀਂ ਇਹ।
ਹੂੰ ਹੂੰ ਹੂੰ
ਉਸ ਤੋਂ ਬਾਅਦ ਇਹਨਾਂ ਨੂੰ ਭਜਾ ਦਿੰਦੇ ਆ, ਔਰ ਉਸ ਤੋਂ ਬਾਅਦ ਕਈਆਂ ਦੇ ਉੱਤੇ ਕਾਰਵਾਈ ਵੀ ਕਰ ਦਿੰਦੇ ਕਿ ਤੁਹਾਡੀ ਇੰਨੀ ਜੁਰਤ ਕਿ ਤੁਸੀਂ ਪੁਲਿਸ ਮੁਲਾਜ਼ਮ ਹੋ ਕੇ ਇਹੋ ਜਿਹੀ ਘਿਨਾਉਣੀ ਹਰਕਤਾਂ ਕਰਦੇ ਫਿਰਦੇ ਹੋ।
ਹੂੰ ਹੂੰ
ਔਰ ਇਹੋ ਜਿਹੇ ਜਿਹੜੇ ਤੁਸੀਂ ਜੇਲ੍ਹਾਂ ਵਾਲੀ ਗੱਲ ਕਰ ਰਹੇ ਹੋ ਨਾ, ਇਹ ਮੁੰਡੇ ਜਿਹੜੇ ਵਿਚਾਰੇ ਅੰਦਰ ਬੈਠੇ ਹੋਏ ਆ, ਇਹਨਾਂ ਦੇ ਸਤਾਏ ਹੋਏ ਨੇ, ਜਿਨ੍ਹਾਂ ਨੂੰ ਕ੍ਰਾਈਮ ਦੀ ਦੁਨੀਆ ਤੋਂ ਬਾਹਰ ਲੈ ਕੇ ਆਉਣ ਦੀ ਡਿਊਟੀ ਸੀਗੀ ਇਹਨਾਂ ਦੀ, ਇਹਨਾਂ ਨੇ ਨਜਾਇਜ਼ ਪਰਚੇ ਪਾ ਪਾ ਕੇ ਉਹਨਾਂ ਨੂੰ ਅੰਦਰ ਧੱਕਤਾ, ਔਰ ਉਹ ਵਿਚਾਰਿਆਂ ਦਾ ਕਰੀਅਰ ਖਰਾਬ ਹੋ ਗਏ।
ਹੂੰ
ਔਰ ਉਹਨਾਂ ਦੀ ਸਾਈਕੋਲੋਜੀ ਹੁਣ ਇਹੋ ਜਿਹੀ ਬਣ ਗਈ ਹੋਈ ਆ ਕਿ ਸਾਨੂੰ ਯਾਰ ਦੇਖੋ ਕਾਨੂੰਨ ਤੋਂ ਕੋਈ ਵੀ ਉਮੀਦ ਨਹੀਂ ਹੈਗੀ, ਇਸ ਕਰਕੇ ਅਸੀਂ ਆਪਣਾ ਰਾਹ ਚੁਣ ਲਿਆ।
ਬਿਲਕੁਲ, ਤਾਂ ਇਹ ਗੱਲ ਜ਼ਰੂਰ ਹੈ, ਉਸ ਅੰਮ੍ਰਿਤਪਾਲ ਨੂੰ ਜਲੰਧਰ ਤੋਂ ਮੋਹਾਲੀ ਤੱਕ ਦਾ ਸਫ਼ਰ ਮਹਿੰਗਾ ਪਿਆ। ਕਾਫੀ ਸਮਾਂ ਜਿਹੜਾ ਉਹਨੂੰ ਚਾਰ ਮਹੀਨੇ ਇੱਕੀ ਦਿਨ ਜੇਲ੍ਹ ਦੇ ਵਿੱਚ ਕੱਟਣੇ ਪਏ। ਉਹ ਕਿਹਦੀ ਗਲਤੀ ਕਰਕੇ? ਪੁਲਿਸ ਵਾਲਿਆਂ ਦੀ ਗਲਤੀ ਕਰਕੇ, ਜਿਨ੍ਹਾਂ ਕੋਲ ਇੰਨੀ ਤਗੜੀ ਇਨਪੁਟ ਸੀਗੀ, ਉਹਨਾਂ ਨੂੰ ਉੱਥੇ ਰੋਕਣਾ ਚਾਹੀਦਾ ਸੀਗਾ। ਪਰ ਇਸ ਰਿਪੋਰਟ ਦੇ ਵਿੱਚ ਸਾਨੂੰ ਇਹ ਸੀਗਾ ਕਿ ਵੀ ਲੋਕਾਂ ਤੱਕ ਇਹ ਜਾਣਕਾਰੀ ਪਹੁੰਚਾਈਏ ਕਿ ਉਹ ਨੌਜਵਾਨ ਦਾ ਇੰਨਾ ਟਾਈਮ ਬਰਬਾਦ ਕੀਤਾ। ਜੇ ਪੁਲਿਸ ਵਾਲੇ ਚੰਗੇ ਹੁੰਦੇ, ਪੜ੍ਹੇ ਲਿਖੇ ਹੁੰਦੇ, ਉਹ ਉੱਥੇ ਖੜ੍ਹ ਕੇ ਉਸ ਨੌਜਵਾਨ ਨੂੰ ਸਮਝਾਉਂਦੇ ਕਿ ਵੀ ਤੂੰ ਜਿਹੜਾ ਅਦਰ ਸਟੇਟ ਦੇ ਵਿੱਚ ਹੀ ਆ ਗਿਆ, ਇੱਕ ਹਿਸਾਬ ਦਾ ਯੂਟੀ ਦੇ ਵਿੱਚ ਆ ਗਿਆ, ਮੋਹਾਲੀ ਤੈਨੂੰ ਉਤਰਨਾ ਚਾਹੀਦਾ ਸੀਗਾ, ਉਹਨੂੰ ਸਮਝਾਉਣਾ ਚਾਹੀਦਾ ਸੀਗਾ। ਪਰ ਅਜਿਹਾ ਪੁਲਿਸ ਨੇ ਨਹੀਂ ਕੀਤਾ, ਉਹਦੇ ਉੱਤੇ ਆਰਮਜ਼ ਐਕਟ ਦੀਆਂ ਧਾਰਾਵਾਂ ਲਾ ਕੇ ਉਹਨੂੰ ਜੇਲ੍ਹ 'ਚ ਸਿੱਟ ਦਿੱਤਾ। ਇੱਕ ਮਾਈਂਡ ਜਿਹੜਾ ਦਾ ਕ੍ਰਿਮੀਨਲ ਜਿਹੜਾ ਸਾਬਿਤ ਕਰ ਦਿੱਤਾ ਕਿ ਕ੍ਰਾਈਮ ਕਰਨ ਆਇਆ ਹੋਇਆ ਸੀਗਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ, ਜਿਨ੍ਹਾਂ ਨੇ ਇਹ ਗਲਤੀ ਕੀਤੀ ਹੈ ਜਾਂ ਅੱਗੇ ਕਰ ਰਹੇ ਨੇ, ਉਹ ਸੁਧਾਰਦੇ ਆ ਜਾਂ ਨਹੀਂ? ਸਾਡਾ ਇਹੀ ਮਕਸਦ ਸੀਗਾ ਕਿ ਪੁਲਿਸ ਤੱਕ ਇਹ ਰਿਪੋਰਟ ਪਹੁੰਚਾਈ ਜਾ ਸਕੇ।